ਜਲਦੀ ਜਲਦੀ ਚਲੋ। ਸੈਂਡਲ ਵੀ ਲੈ ਲਏ ਆ, ਐਨੀਮਲਸ ਵੀ ਸਾਰੇ ਲੈ ਲਏ ਆ।
ਸੈਂਟਰ ਰੱਖ ਦੋ।
ਇੱਥੇ ਹੀ ਆਉਣਾ ਆਪਾਂ ਫੇਰ।
ਚੱਲ ਮੈਨੂੰ ਦੇ ਦੋ ਫਿਰ।
ਕੋਈ ਲਿਫਾਫਾ ਨਹੀਂ ਹੈਗਾ, ਲਿਫਾਫੇ ਦੇ ਵਿੱਚ ਪਾ ਲਈਏ। ਉਹ ਵਾਲਾ ਪਿਆ ਜੋ ਵੇਖੋ।
ਕੌਣ ਦੇ?
ਹਰਵੀਰ ਅੱਜ ਹਸਪੀਟਲ 'ਚ ਰਹਿ ਰਹਿ ਕੇ ਕਾਹਲਾ ਪੈ ਗਿਆ, ਸਾਰਾ ਸਮਾਨ ਇਕੱਠਾ ਕਰ ਲਿਆ। ਕਹਿੰਦਾ ਹੁਣ ਘਰੇ ਚੱਲੀਏ, ਹੁਣ ਨਹੀਂ ਰਹਿਣਾ ਇੱਥੇ। ਚੱਲ ਪਾਪਾ ਜੀ ਨੂੰ ਫੜਾ ਦਿਓ, ਪਾਪਾ ਜੀ ਫੜ ਲੈਂਦੇ ਆ।
ਚਲੋ।
ਚਲੋ ਚਲੋ। ਉਹਦਾ ਇਰਾਦਾ ਵਾ ਵੀ ਆਪਾਂ ਘਰ ਚੱਲੇ ਆ। ਆਪਾਂ ਘਰ ਚੱਲੇ ਆ? ਨਹੀਂ ਜੀ, ਉਹ ਉੱਥੇ ਬਾਹਰ ਚੱਲੇ ਘੁੰਮਣ ਫਿਰਨ।
ਘਰ ਥੋੜਾ ਜਾਣਾ ਵਾ।
ਹਾਂ,
ਕਿੱਥੇ?
ਕਿੱਥੇ? ਬਾਹਰ ਧੁੱਪ ਬੜੀ, ਅੰਦਰ ਹੀ ਆ ਜਾਓ।
ਅੱਜ ਦੁੱਧ ਕੀ ਆ, ਕਿਹੜੇ ਪੇਸ਼ੈਂਟ ਦਾ ਵਾ?
ਹਾਏ, ਕਿੰਨੀ ਗਰਮੀ ਆ ਬਾਹਰ, ਸੇਕ।
ਜਵਾਬ ਲਿਖਦੇ ਗਏ।
ਲਓ ਜੀ, ਹੁਣ ਆਪਾਂ ਖਾਂਦੇ ਆ ਰੋਟੀ। ਜਿਹੜੀਆਂ ਆਪਾਂ ਘਰੋਂ ਰੋਟੀਆਂ ਤੇ ਥੋੜਾ ਦਲੀਆ ਲੈ ਕੇ ਆਏ ਹਾਂ, ਉਹ ਉੱਥੇ ਕਿਸੇ ਨੂੰ ਆਪਾਂ ਨੇ ਦੇ ਦਿੱਤਾ ਏ ਤੇ ਹੁਣ ਆਪਾਂ ਆਪ ਰੋਟੀਆਂ ਮੰਗਵਾਈਆਂ।
ਫੋਨ ਦਿੰਨੇ ਆ। ਇਹ ਕਿਹੜੀਆਂ ਵਾ ਤੰਦੂਰੀ?
ਸਬਜ਼ੀ ਦਾ ਵੀ ਉਹ ਡੱਬਾ ਭਰਾ ਲਿਆਂਦਾ ਜੀ।
ਹੁਣ ਆ ਵੀ ਭਰਦੇ, ਮੇਰੇ ਕੋਲ ਥੋੜੀ ਥੋੜੀ ਪਾਉਣ ਭਰ ਜਾਂਦੀ।
ਡਾਕਟਰ ਆਇਆ ਸੀ ਫੇਰ ਪੁੱਛਦਾ ਹੀ ਫਰਕ ਪਿਆ ਏ?
ਕੀ ਕਹਿੰਦਾ?
ਮੈਂ ਕਿਹਾ ਫਰਕ ਪੈ ਗਿਆ ਏ। ਓਏ ਪੈਰ ਲਾਉਣ ਦਿਆ ਏ। ਹਾਂ, ਹੁਣ ਦਿੰਦੇ, ਪਾਪਾ ਜੀ ਦਿੰਦੇ ਆ।
ਹਾਂ ਵੇ ਦੇਣ ਲੱਗਾ ਵਾ। ਇਹਨੂੰ ਭੁੱਖ ਲੱਗੀ ਹੈ ਕਾਲਾ ਤਾਂ ਹੀ
ਕਿਉਂ ਨਹੀਂ ਦਿੰਦੇ? ਹਾਂ, ਤਾਂ ਹੀ ਸੁੱਟ ਸੁੱਟ ਕਰਨ ਦਿਆ ਏ।
ਰੋਟੀ ਆ, ਮੰਮਾ ਕਹਿੰਦਾ ਖਵਾਉਣਗੇ।
ਕਿੱਦਾਂ ਹੁਣ, ਠੀਕ ਆ? ਬੜਾ ਰੋਣ ਡਈ ਸੀ ਵਿਚਾਰੀ ਇਹ। ਹੈਰੀ, ਤੁਸੀਂ ਕੀ ਖੇਡਾਂ ਖੇਡੀ ਜਾਂਦੇ ਜੀ? ਕਾਓ ਖੇਡ ਨਾਲ ਖੇਡਦਾ ਏ? ਠੀਕ ਠੀਕ ਆ, ਖੇਡ ਲੋ। ਹਾਂਜੀ। ਓ ਓ ਓ, ਸਾਰੇ ਨੀਚੇ ਸੁੱਟ ਤੇ ਹੈਰੀ ਨੇ। ਹਾਂਜੀ, ਟੈਂਕ ਟੈਂਕ, ਇੱਥੇ ਵੀ ਟੈਂਕ ਬਣਾ ਲਿਆ। ਚਲੋ ਲਾਈਏ ਡ੍ਰਿਪ ਤੇ ਹੁਣ ਆਪਾਂ ਘਰ ਚੱਲੀਏ ਫਿਰ। ਡ੍ਰਿਪ ਲਾ ਲਓ, ਖਤਮ ਕਰ ਦੋ ਪਾਣੀ ਸਾਰਾ। ਹੈਰੀ ਪਾਣੀ ਕਹਿੰਦਾ ਏ ਡ੍ਰਿਪ ਨੂੰ। ਹੈਰੀ, ਪਾਣੀ ਕਿੱਥੇ? ਉਹ ਕੀ ਆ? ਪਾਣੀ ਹੈ, ਡ੍ਰਿਪ ਨਹੀਂ ਆ। ਤੇ ਬਣਾਤੀ। ਉਹ ਹੈਰੀ ਨੇ ਕਿੰਨਾ ਸੋਹਣਾ ਓਏ ਪ੍ਰੋਜੈਕਟ ਬਣਾਇਆ ਏ। ਕੈਮਲ, ਜਿਰਾਫ, ਕਾਓ ਤੇ ਰਾਈਨੋ ਪਾਣੀ ਵਿੱਚ ਡਿੱਗਿਆ ਏ। ਹਾਂਜੀ, ਰਾਈਨੋ ਪਾਣੀ ਵਿੱਚ ਡਿੱਗਿਆ ਏ। ਤੇ ਆ ਕੀ ਆ? ਇਹ ਕੀ ਆ? ਗੋਲੀਆਂ? ਗੋਲੀਆਂ ਨਹੀਂ ਆ, ਖਾਣਾ ਏ। Harry, very good, very good, good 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 ਮੇਰੇ ਪੁੱਤ ਨੇ। ਹੈਂ, ਇਹ ਤੁਸੀਂ ਦੱਸੋ, ਇਹ ਕੀ ਆ? ਗੰਨ ਵਾ? ਵਾਓ, ਗੰਨ ਕਿਹਨੂੰ ਮਾਰਦੀ ਆ?
ਸਾਰਾ ਕੁਝ ਦੇਖਣ ਦਿਆ ਏ। ਵਾਓ ਯਾਰ, ਕਿੰਨਾ ਦਿਮਾਗ ਨਾਲ ਆਈਡੀਆ ਲਾਉਣ ਦਿਆ ਏ ਟਿੱਡਾ ਜਾ। ਲੈ ਕੇ ਆਓ, ਲੈ ਕੇ ਆਓ, ਲਿਆਈ ਜਾਓ। ਤਕੜੇ ਹੋ ਕੇ।
ਠੀਕ ਹੀ ਆ।
ਹਾਂ, ਜਾਓ। ਇਹ ਇਹ ਆਈ ਆਈ ਆਈ, ਨਾ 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 ਨਾ, ਡਿੱਗੂ। ਹਾਏ। ਹਾਂਜੀ ਹਾਂਜੀ, ਸੱਚੀ ਨਾ ਡਿੱਗ ਜਿਓ, ਡਿੱਗ ਨਾ ਜਾਇਓ। ਗੋ। ਹੈਰੀ ਦਾ ਡ੍ਰਿਪ ਕਾਫੀ ਟਾਈਮ ਤੋਂ ਲਵਾ ਛੱਡਿਆ, ਖੇਡਦਾ ਰਿਹਾ ਸੀ ਤੇ ਹੁਣ ਮੈਂ ਕਿਹਾ ਆਪਾਂ ਲਾ ਹੀ ਦਈਏ ਡ੍ਰਿਪ, ਸ਼ਾਮਾਂ ਨੂੰ ਫਿਰ ਜਲਦੀ ਘਰੇ ਜਾਵਾਂਗੇ। ਆਪਾਂ ਇਹਨੂੰ ਡ੍ਰਿਪ ਰਾਹੀਂ ਚੜਾਉਂਦੇ ਆ, ਸਿੱਧਾ ਪਿਆ ਹੀ ਦਿੰਦੇ ਆ। ਅੰਦਰ ਹੀ ਜਾਣਾ ਵਾ, ਅੰਦਰ ਹੀ ਜਾਣਾ ਕਿਸੇ ਤਰ੍ਹਾਂ ਵੀ ਚੱਲ ਜੇ।
ਇਹ ਬਲੱਡ ਜਾਣੀ ਸਿੱਧੀ। ਹਾਂ, ਮੈਂ ਪੀ ਸਕਦੇ ਹੋਣੇ ਆ ਇਹਨੂੰ, ਪੀ ਸਕਦੇ ਹੋਣੇ। ਨਹੀਂ, ਇਹਦੇ ਹੈਗਾ ਤੇ ਗਲੂਕੋਜ਼ ਆ ਇਹਦੇ ਵਿੱਚ, ਇੰਜੈਕਸ਼ਨ ਲਾ ਕੇ ਤੇ ਡਾਇਰੈਕਟ ਬਲੱਡ 'ਚ ਚੜਾਉਣ ਵਾਸਤੇ ਆ।
ਪਾਣੀ ਆਏ
ਹੁਣ ਇੰਜੈਕਸ਼ਨ ਆਪਾਂ ਡਾਇਰੈਕਟ ਪੀ ਨਹੀਂ ਸਕਦੇ ਇਹਨੂੰ।
ਐਕਸ਼ਨ ਤੇ ਨਹੀਂ ਆ ਤੇ ਪਾਣੀ ਜੇ ਪੀ ਸਕਦੇ ਹਾਂ।
ਕੱਲ੍ਹ ਨੂੰ ਕਹੋਗੇ ਇੰਜੈਕਸ਼ਨ ਪੀ ਲਓ। ਇਹ ਪਤਾ ਨਹੀਂ ਕਿਹੜਾ ਪਾਣੀ। ਭਾਜੀ, ਇਹ ਪਾਣੀ ਪੀ ਸਕਦੇ ਭਲਾ? ਪਾਣੀ ਪੀ ਸਕਦੇ ਕਿ ਨਹੀਂ? ਆੜਾ ਗਲੂਕੋਜ਼ ਨਹੀਂ ਪੀ ਸਕਦੇ? ਕਿਉਂ ਨਹੀਂ? ਉੱਦਾਂ ਮਤਲਬ ਹੈ ਤੇ ਗਲੂਕੋਜ਼ ਹੀ ਆ, ਪੀ ਨਹੀਂ ਸਕਦੇ ਆਪਾਂ ਇਹਨੂੰ? ਹਾਂਜੀ, ਕੀ ਆ? ਉੱਦਾਂ ਗੱਲ ਕਰਨੇ ਆ ਜਿੱਦਾਂ ਆਪਾਂ ਚੜਾਉਣੇ ਆ। ਨਹੀਂ ਪੀ ਸਕਦੇ। ਉਹ ਵੇਖੋ, ਆਹ ਲਿਖਿਆ ਹੋਣਾ ਕੀ ਹੈ।
ਜੇ ਪੀ ਸਕਦੇ ਗਲਾਸ ਚ ਪਾ ਕੇ ਪੀ ਸਕਦੇ ਇਹਨੂੰ।
ਆਹੋ, ਉਹ ਗੱਲ ਕਰਨੇ ਆ।
ਮੈਂ ਤੇ ਢਿੱਲੋਂ ਸਾਹਿਬ ਗੱਲਾਂ ਕਰਨ ਦੇ ਹਾਂ ਕਿ ਇਹ ਵਾਲਾ ਗਲੂਕੋਜ਼ ਆਪਾਂ ਪੀ ਸਕਦੇ ਹਾਂ ਕਿ ਨਹੀਂ। ਤੇ ਚਲੋ ਪੀਣਾ ਤਾਂ ਭਾਵੇਂ ਜ਼ਰੂਰੀ ਨਹੀਂ ਆ, ਪਰ ਫਿਰ ਵੀ ਪਤਾ ਹੋਣਾ ਚਾਹੀਦਾ ਕਿ ਆਪਾਂ ਪੀ ਸਕਦੇ ਹਾਂ ਕਿ ਨਹੀਂ ਇਹ। ਤੇ ਜੇ ਕਿਸੇ ਨੂੰ ਪਤਾ ਹੋਇਆ ਦੱਸਿਓ ਜ਼ਰੂਰ, ਕਿਉਂਕਿ ਆਪਾਂ ਨੂੰ ਤਾਂ ਨਹੀਂ ਪਤਾ ਲੱਗਿਆ ਕਿ ਇਹਨਾਂ ਨੂੰ ਪੀ ਸਕਦੇ ਕਿ ਨਹੀਂ। ਜ਼ੋਰ ਦੀ ਬਾਏ ਬਾਏ। ਉਹ ਵੇਟ ਵੱਧ ਗਿਆ ਹੈਰੀ ਦਾ ਥੋੜਾ ਜਿਹਾ। ਰੁਕੋ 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 ਰੁਕੋ, ਹੌਲੀ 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 ਹੌਲੀ। ਦੇਖੋ ਪਾਪਾ ਜੀ ਕਿੱਥੇ ਆ। ਉਹ ਪਾਪਾ ਜੀ ਗੱਡੀ ਸਾਫ਼ ਕਰਨ ਦੇ।
ਆ ਗਿਆ।
ਹਾਂਜੀ, ਆ ਗਏ ਆ।
ਪਾਪਾ ਆ ਗਿਆ।
ਹਾਂਜੀ, ਪਾਪਾ ਜੀ ਆ ਗਏ ਆ।
ਪੱਥਰ।
ਪੱਥਰ ਕੀ ਕਰਨੇ ਆ?
ਪੱਥਰ ਮਾਰਾ।
ਕਿਹਦੇ ਪੱਥਰ ਮਾਰਨਾ ਏ? ਓ ਕਿੱਡਾ ਵੱਡਾ ਪੱਥਰ ਲੱਗਾ ਸੀ ਮਾਰਨਾ ਹੈ।
ਨਾ ਪੁੱਤ, ਟੁੱਟ ਜੂ। ਹਾਏ ਗੰਦਾ ਬੱਚਾ।
Bad baby.
ਇਹ ਧਿਆਨ ਰੱਖੋ।
ਢਿੱਲੋਂ ਸਾਹਿਬ ਆਉਣ ਲੱਗਾ, ਵੇਟ ਚੈੱਕ ਕਰਕੇ ਆਇਆ ਉਹਦਾ। ਇਹ ਆਂਦਾ ਮਾਮਾ ਲੁਕ ਜੋ, ਲੁਕ ਜੋ।
ਵਧਿਆ ਕਿ ਨਹੀਂ ਤੇ ਘਟਿਆ ਵਾ?
ਹੈਂ, ਵਧੀਆ ਥੋੜਾ ਜਿਹਾ।
ਪਾਣੀ।
ਪਾਣੀ ਭਰ ਗਿਆ ਇਹਦੇ ਢਿੱਡ ਵਿੱਚ। ਬਹੁਤ ਸਾਰੇ ਗਲੂਕੋਜ਼ ਲਵਾ ਕੇ ਹੁਣ ਚੱਲਿਆ ਏ ਹੈਰੀ ਘਰੇ। ਤੇ ਆਪਾਂ ਸੋਚਿਆ ਸੀ ਸਵੇਰੇ ਆ ਜਾਂਗੇ, ਡਾਕਟਰ ਨੇ ਕਿਹਾ ਸਵੇਰੇ ਆ ਜਾਂਗੇ, ਹੁਣ ਸਾਨੂੰ ਘਰ ਜਾ ਲੈਣ ਦਿਓ ਕਿਉਂਕਿ ਸਾਡਾ ਇੱਕ ਨਿੱਕੂ ਜਿਹਾ ਮਿੱਠੂ ਤੋਤਾ ਘਰੇ ਸਾਡੀ ਵੇਟ ਕਰਨ ਡਿਆ ਏ ਭਾਜੀ। ਐਡਾ ਗੰਦਾ ਬੱਚਾ ਹੈ ਨਾ, ਜਾਂ ਤੇ ਮੂੰਹ ਦੇ ਵਿੱਚ ਉਂਗਲਾਂ ਜਾਂ ਨੱਕ ਚ ਉਂਗਲਾਂ,
ਕੁਛ ਨਾ ਕੁਛ ਕਰੀ ਜਾਂਦਾ,
ਉਲਟੇ ਸਿੱਧੇ ਕੰਮ ਹੀ ਕਰਦਾ ਏ ਸਾਰੇ।
ਹੱਥ ਨਹੀਂ ਟਿਕਦੇ ਤੇ।
ਐਡੇ ਗੰਦੇ ਕੰਮ ਕਰਦਾ, ਐਡਾ ਬੈਡ ਬੇਬੀ ਹੈ ਨਾ।
ਮਮਾ ਚਿਪਸੀ।
ਸੱਚ ਤੁਹਾਨੂੰ ਹੋਰ ਦੱਸਾਂ, ਕਹਿੰਦਾ ਮੈਂ ਚਲੋ ਬਾਥਰੂਮ ਦੇ ਵਿੱਚ, ਕਹਿੰਦਾ ਟਾਇਲਟ ਜਾਣਾ ਹੈ, ਮੈਂ ਚੱਲ ਬਾਥਰੂਮ ਦੇ ਵਿੱਚ ਲੈ ਕੇ ਜਾਨੀ ਆ। ਪਹਿਲਾਂ ਤੇ ਡ੍ਰਿਪ ਲਵਾ ਲਿਆ, ਮੰਮਾ ਜਾਣਾ ਟਾਇਲਟ ਜਾਣਾ ਟਾਇਲਟ ਜਾਣਾ, ਮੈਂ ਲਾ ਦਿੱਤਾ।
ਹਾਂ,
ਫਿਰ ਪਤਾ ਕੀ ਕਹਿੰਦਾ ਵਾ? ਕਹਿੰਦਾ ਮੈਂ ਬਾਹਰ ਕਰਨਾ ਵਾ, ਇੱਥੇ ਨਹੀਂ, ਮੈਂ ਬਾਹਰ ਜਾਣਾ ਏ।
ਬਾਹਰ ਘੁੰਮਣਾ ਵਾ।
ਜ਼ਬਰਦਸਤੀ ਖਿੱਚ ਖਿੱਚ ਕੇ ਰੋ ਕੇ ਚੱਲ ਮੈਂ ਠੀਕ ਆ ਬਾਹਰ ਲੈ ਆਈ।
ਹੂੰ
ਫਿਰ ਇਹਨੇ ਬਾਹਰ ਆ ਕੇ ਕੀ ਕੀਤਾ, ਮੰਮਾ ਚਿਪਸ ਲੈਣੇ ਆ।
ਹੂੰ
ਮੈਂ ਕਿਹਾ ਚਲੋ ਆਪਾਂ ਪੈਸੇ ਲੈ ਕੇ ਆਉਣੇ, ਪਾਪਾ ਕੋਲੋਂ ਲੈ ਕੇ ਆਉਣੇ ਆ ਜਾਂ ਆਪਾਂ ਆਪ ਲੈ ਕੇ ਆਉਣੇ ਪੈਸੇ, ਚਲੋ ਚੱਲੀਏ ਤੇ ਘਰੋਂ ਪੈਸੇ ਲੈ ਕੇ ਆਉਣੇ।
ਹਾਂ
ਇਹ ਆ ਗਿਆ ਉੱਥੇ, ਪਤਾ ਕੀ ਹੋਇਆ, ਉਹ ਇਹ ਅਜੇ ਅਸੀਂ ਜਾ ਕੇ ਉੱਥੇ ਅਸੀਂ ਅਜੇ ਪਹੁੰਚੇ ਹੀ ਆ, ਜਾ ਕੇ ਤੇ ਚੱਪਲਾਂ ਲਾ ਕੇ ਬੈੱਡ ਤੇ ਚੜ ਗਿਆ।
ਹਾਂ,
ਇਹ ਬੈੱਡ ਤੇ ਚੜਿਆ ਹੀ ਆ ਤੇ ਉਹਨੇ ਹੱਥ ਫੜ ਕੇ ਡ੍ਰਿਪ ਲਾਤਾ। ਤੇ ਮੰਮਾ ਪੈਸੇ ਵੀ ਆਪਾਂ ਤੇ ਪੈਸੇ ਲੈਣ ਆਏ ਆ, ਇਹ ਡ੍ਰਿਪ ਲਾਤਾ ਏ।
ਅੱਛਾ।
ਫੇਰ ਉਹਨੂੰ ਮੈਂ ਦੱਸਿਆ, ਮੈਂ ਅਸੀਂ ਤੇ ਪੈਸੇ ਲੈਣ ਆਏ ਤੇ ਤੁਸੀਂ ਡ੍ਰਿਪ ਲਾਤਾ ਏ।
ਉਹ ਨਰਸ ਵੀ ਕਹਿੰਦੀ ਹੋਣੀ ਛੇਤੀ ਛੇਤੀ ਡ੍ਰਿਪ ਚੜਾਵਾਂ ਤੇ ਛੇਤੀ ਛੇਤੀ ਤੋਰਾਂ ਇਹਨਾਂ ਨੂੰ ਘਰੇ।
ਛੇਤੀ ਛੇਤੀ ਤੋਰਾਂ, ਘੜੀ ਘੜੀ ਆਖੀ ਜਾਂਦਾ ਵਾ ਵੀ ਲਾ ਦੋ ਤੇ ਲਾ ਦੋ।
ਆਹੋ, ਕੰਮ ਕਰਦੇ ਉਹਨਾਂ ਨੂੰ ਸ਼ਾਂਤੀ ਮਿਲੂਗੀ ਥੋੜੀ ਜਿਹੀ।
ਉਹ ਵੀ ਤੰਗ ਆ ਗਈਆਂ ਹੋਣੀਆਂ ਸਾਰੀ। ਅੱਜ ਕਿੰਨਾ ਰੌਲਾ ਪਾਇਆ ਏ, ਕੱਲ ਕੁਸਕਿਆ ਹੀ ਨਹੀਂ ਕਿਤੇ, ਆਵਾਜ਼ ਨਿਕਲੀ ਨਹੀਂ ਇਹਦੀ।
ਅੱਜ ਤਾਕਤ ਪਈ ਨੀ ਥੋੜੀ ਜਿਹੀ।
ਹਾਂ ਹਾਂ।
ਬੜਾ ਗੰਦਾ।
ਆਹ ਰੋਡ ਤੇ ਤੇ ਐਂ ਲੱਗਦਾ ਜਿੱਦਾਂ ਹੂਟੇ ਮਾਟੇ ਵਾਲੇ ਝੂਲੇ 'ਚ ਬੈਠੇ ਹੁੰਦੇ ਆ।
ਹਾਂ, ਫਰੀ ਦੇ ਉਟੇ
ਹਾਂ ਹਾਂ,
ਹੋਣਹਾਰ ਸੜਕਾਂ
ਭੁੱਲਰ ਸਰਕਾਰ ਦੀਆਂ।
ਤੇ ਭੁੱਲਰ ਸਾਹਿਬ ਦੀਆਂ ਮਿਹਰਬਾਨੀਆਂ ਦੇ ਸਦਕਾ ਅੱਜ ਤੁਸੀਂ ਏਡੇ ਵੱਡੇ ਰੋਡ ਦੇ ਉੱਤੇ ਚੜੇ ਜੇ,
ਹਾਂ ਹਾਂ, ਸ਼ੁਕਰੀਆ ਅਦਾ ਕਰੋ ਉਹਨਾਂ ਦਾ ਕਿ ਇੰਨੀਆਂ ਵਧੀਆ ਸੜਕਾਂ ਦੇ ਉੱਤੇ ਤੁਸੀਂ ਚੱਲ ਰਹੇ ਜੇ।
ਫਾਈਲਾਂ ਪਾਉਂਦੇ ਜਾ ਰਹੇ ਜੇ।
ਹੈਂ,
ਮੈਂ ਕਿਹਾ ਇੰਨੀਆਂ ਸੋਹਣੀਆਂ ਸੜਕਾਂ ਤੁਸੀਂ ਫਾਈਲਾਂ ਪਾਉਂਦੇ ਜਾ ਰਹੇ।
ਪਹਿਲਾਂ ਪਾਉਂਦੇ ਆ ਠੁਮਕ ਠੁਮਕ ਤੁਰਦੇ ਹੋਏ, ਇੱਕ ਟਾਇਰ ਉਧਰ ਇੱਕ ਉਧਰ।
ਇਹਦੇ ਨਾਲ ਕੀ ਬੰਦੇ ਦਾ ਖਾਣਾ ਪੀਣਾ ਪਚ ਜਾਂਦਾ ਵਾ। ਇਹ ਫੈਸਿਲਿਟੀਆਂ ਦਿੱਤੀਆਂ ਗਈਆਂ ਗਵਰਨਮੈਂਟ।
ਹਾਂ, ਤਾਂ ਹੀ ਕਰਕੇ ਉਹਨੂੰ ਪਤਾ ਅੱਜ ਕੱਲ੍ਹ ਡਾਈਜੈਸ਼ਨ ਦੀ ਪ੍ਰੋਬਲਮ ਬੜੀ ਹੁੰਦੀ ਆ, ਤੇ ਇਸ ਕਰਕੇ
ਹਾਂ, ਰੋਡ ਨਾ ਸਹੀ ਕੀਤੇ ਆ, ਨਾਲੇ ਨਾਲੇ ਐਕਸੀਡੈਂਟ ਨਹੀਂ ਹੋਊਗਾ ਕਿਉਂਕਿ ਸਪੀਡ ਤੇ ਚੜ੍ਹਨਾ, 10 ਦੀ ਸਪੀਡ ਤੇ ਤਾਂ ਚੜ੍ਹਨਾ ਨਹੀਂ, ਐਕਸੀਡੈਂਟ ਕਿੱਥੇ ਹੋਣਾ।
ਰੋਡ ਨਾ ਸਹੀ ਕੀਤੇ ਜਾਣ, ਰੋਟੀ ਆਪਣੇ ਆਪ ਪਚ ਇਹਨਾਂ ਦੀ। ਹਾਂ, ਤਾਂ ਹੀ ਨਹੀਂ ਬਣਾਉਂਦੇ ਆਣਾ ਉਹ।
ਹਾਂ,
ਆ ਜਿਪਸੀਆਂ ਜੁਪਸੀਆਂ ਜੀ ਅਜੇ ਵੀ ਹੈਗੀਆਂ ਵਾ, ਸਿਵਲ ਦੇ ਵਿੱਚ ਵੀ ਹੈਗੀਆਂ ਵਾ।
ਸਿਵਲ ਚ ਹੀ ਹੈਗੀਆਂ
ਮੈਂ ਤਾਂ ਸੋਚਿਆ ਜੀ ਕੀ ਲੈਣੀ ਆ,
ਇਹ। ਬਿਸਕੁਟ ਬੁਸਕੁਟ ਨਹੀਂ ਮਿਲਣਾ
ਚਿਪਸ ਪੈਕੇਟ ਲੈਣੀ ਆ, ਚਿਪਸ ਪੈਕੇਟ ਲੈਣੀ ਆ।
ਕੋਈ ਪੈਕਟ ਬੁਕਟ ਨਹੀਂ।
ਸਿੱਧੇ ਕੱਟੋ।
ਆ ਸ਼ਾਰਟਕਟ ਕੱਢ ਦੋ ਇੱਧਰ ਦੀ।
ਇਹ ਇੱਥੋਂ ਤੱਕ ਹੀ ਸ਼ਾਰਟਕਟ।
ਆਗੇ ਚਿਪਸ।
ਇੱਥੇ ਆ ਗਏ ਆ।
ਹਾਂਜੀ।
ਕਿੰਨਾ ਟਾਈਮ ਹੋ ਗਿਆ?
ਹੁਣ ਦਵਾਈ ਚੜ ਗਈ, ਹੁਣ ਰਾਤ ਨੂੰ ਨਾ ਗਲੂਕੋਜ਼ ਚੜਾਈ ਜਾਣਾ ਐਵੇਂ ਹੀ 12 11 12 ਵਜੇ ਤੱਕ।
7 ਵੱਜ ਗਏ। ਹਾਂ ਹਾਂ, ਵੇਂਦੇ ਜਿਓ।
ਤਾਂ ਹੀ ਮੈਂ ਕਿਹਾ ਨਾ।
ਪੀਜ਼ਾ ਲੈਣੀ ਆ।
ਆਹ ਮੋਟਰਸਾਈਕਲ
ਪੀਜ਼ਾ।
ਭੁੱਖ ਲੱਗੀ ਆ?
ਨਾ।
ਹੈਂ?
ਪੀਜ਼ਾ।
ਭੁੱਖ ਲੱਗੀ? ਕੇਲੇ ਕੁ ਦਵਾਂ?
ਨਾ ਪੀਜ਼ਾ ਲੈਣਾ, ਭੁੱਖ ਲੱਗੀ।
ਪੀਜ਼ੇ ਦੀ ਭੁੱਖ ਲੱਗੀ ਆ?
ਹਾਂ।
ਕੇਲੇ ਦੀ ਭੁੱਖ ਨਹੀਂ ਹੈਗੀ?
ਪਿੱਛੇ ਆ।
ਪਿੱਛੇ ਆ?
ਹਾਂ, ਪਿੱਛੇ ਖਾ।
ਪਿੱਛੇ ਲੰਘ ਗਿਆ ਵਾ ਪੀਜ਼ਾ। ਹੈਰੀ ਕਦੋਂ ਦਾ ਪੀਜ਼ਾ ਪੀਜ਼ਾ ਕਰੀ ਜਾਂਦਾ, ਸਵਾਦ ਵੇਖਿਆ ਨਹੀਂ।
ਪਾਪਾ, ਮਮਾ, ਪਾਪਾ।
ਇੱਕ ਦਿਨ ਖਵਾ ਕੇ ਵਿਖਾ ਹੀ ਦੋ ਇਹਨੂੰ ਪੀਜ਼ਾ।
ਉਹਨੇ ਖਾਣਾ ਹੋਣੀ।
ਹਾਂ, ਇੱਕ ਦਿਨ ਲੈ ਆਵਾਂਗੇ ਇਹਨੂੰ ਪੀਜ਼ਾ ਹੱਟ, ਬਰਗਰ ਹੱਟ, ਇਹਨਾਂ ਨੂੰ ਸ਼ਾਮਾਂ ਨੂੰ ਦੋਵਾਂ ਜਾਣਿਆਂ ਨੂੰ।
ਪੀਜ਼ਾ।
ਕਿਤੇ ਨਹੀਂ ਲਿਆਉਣਾ।
ਫੋਨ ਵੀ ਖਾ
ਕਿਉਂ ਨਹੀਂ ਲਿਆਉਣਾ?
ਪੀਜ਼ਾ ਹੱਟ, ਬਰਗਰ ਹੱਟ ਤੇ ਬਿਲਕੁਲ ਨਹੀਂ ਲੈ ਕੇ ਆਉਣਾ।
ਗਏ। ਮਮਾ, ਫੋਨ ਵੀ ਖਾ ਗਏ।
ਫੋਨ ਵੇਖਾਂਗੇ, ਵੇਖ ਲਓ ਮੰਮਾ, ਫੋਨ ਵੇਖਾਂਗੇ।
ਆਦਤਾਂ ਖਰਾਬ ਹੁੰਦੀਆਂ। ਇਹਨੇ ਤਾਂ ਹਾਂ।
ਐ ਨਾ ਗਿਆ।
ਵੇਖ ਲਓ ਕੀ ਹੋਇਆ।
ਹਾਂ।
ਨਾ ਕਰ ਆ, ਇੱਥੇ ਟੱਚ ਕਰੋ ਨਾ, ਆਪੇ ਨਾ ਕਰ ਸੈੱਟ ਹੋ ਜਾਣਾ ਹੈ।
ਪੰਜਾਬੀ।
ਬਾਬਾ ਗੁਰੂ ਫਤਿਹ ਕੀ ਕਹਿ?
ਗੋਲ ਫਤਿਹ।
ਗੁਰੂ ਫਤਿਹ।
ਗੁਏ ਫਤਿਹ।
ਗੁਰਦੁਆਰਾ ਸਾਹਿਬ ਨੂੰ ਵੇਖ ਕੇ ਤੇ ਕਹਿੰਦਾ ਗੁਰੂ ਫਤਿਹ, ਬਾਬਾ ਗੁਰੂ ਫਤਿਹ।
ਆਪਾਂ ਗੁਰਦੁਆਰੇ ਦਾ ਨਾਂ ਨਹੀਂ ਲਿਆ।
ਹਾਂ, ਨਹੀਂ ਤੇ ਉਹ ਮਤਲਬ ਵਾਹਿਗੁਰੂ ਜੀ ਕਾ ਖਾਲਸਾ ਹੁੰਦਾ, ਵਾਹਿਗੁਰੂ ਜੀ ਕੀ ਫਤਿਹ ਨਾ, ਤੇ ਉਹ ਗੁਰੂ ਫਤਿਹ ਕਹਿ ਦਿੰਦਾ ਏ।
ਬਾਬੇ ਜੀ।
ਹਾਂ।
ਉਹ ਸਵੇਰੇ ਸੂਰਜ ਚੜ੍ਹਨ ਦਿਆ ਸੀ ਤੇ ਹੁਣ
ਬਾਬਾ ਜੀ।
ਹਾਂ, ਚਲੋ।
ਸੂਰਜ ਡੁੱਬਣ ਦਿਆ ਏ।
ਫਲੀ ਦਾ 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 ਆ ਗਿਆ।
ਆ ਗਿਆ ਭਾਜੀ, ਸਤਿ ਸ਼੍ਰੀ ਅਕਾਲ ਕਰੋ।
ਆ ਗਏ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਆਹ ਵਾਲਾ ਪ੍ਰਸ਼ਾਦ ਮੇਰਾ
ਹੈਲੀ ਮੇਰਾ।
ਮੇਰਾ ਏ, ਦੇ ਦੋ ਨਾ।
ਮੇਰਾ।